ਮਾਨਯੋਗ ਸੀਪੀ ਸਾਹਿਬ ਇਹ ਹਦਾਇਤਾਂ ਮੁਤਾਬਕ ਜਿਹੜੀ ਡੇਲੀ ਰੂਟੀਨ ਚ ਦਿਨ ਟਾਈਮ ਦਾ ਟਾਈਮ ਜਿਹੜੀ ਸਾਡੀ ਗਸ਼ਤ ਤੇ ਨਾਕੇ ਚਾਹਦੇ ਰਹਿੰਦੇ ਆ ਜੀ ਇਹ ਇਸੇ ਲੜੀ ਦੇ ਵਿੱਚ ਕੱਲ ਸ਼ਾਮ ਨੂੰ ਇੱਕ ਸੀ ਸਾਡਾ ਨਾਕਾ ਲੱਗਾ ਹੋਇਆ ਸੀ ਗਸ਼ਤ ਚੱਲ ਰਹੀ ਸੀ ਤੇ ਇੱਕ ਸਾਡੀ ਪੁਲਿਸ ਪਾਰਟੀ ਖੜੀ ਸੀ ਏਐਸਆਈ ਹਰਜਿੰਦਰ ਸਿੰਘ ਲੀਡ ਕਰ ਰਹੇ ਸੀਗੇ ਤੇ ਇੱਕ ਨੌਜਵਾਨ ਆਇਆ ਜੀ ਐਕਟਿਵਤਾ ਤੇ ਉਹਨੂੰ ਰੁਕਣ ਦਾ ਇਸ਼ਾਰਾ ਕੀਤਾ ਜਿਹੜਾ ਇੱਕਦਮ ਭਜਾਉਣ ਲੱਗਾ ਪਰ ਪੁਲਿਸ ਪਾਰਟੀ ਨੇ ਤਗੜੇ ਹੋ ਕੇ ਨੂੰ ਰੋਕ ਲਿਆ ਸੀਗਾ ਤੇ ਫਿਰ ਉਹਦੀ ਐਕਟਿਵਾ ਦੇ ਅੱਗੇ ਨੰਬਰ ਲੱਗਾ ਸੀਗਾ ਨੰਬਰ ਦੇ ਕੁਝ ਅੱਖਰ ਮਿਸਿੰਗ ਸੀਗੇ ਉਹਦੀ ਪਿਛਲੀ ਪਲੇਟ ਤੇ ਵੇਖਿਆ ਤੇ ਕੁਝ ਅੱਖਰ ਉਹਦੇ ਚੋਂ ਮਿਸਿੰਗ ਸੀਗੇ ਜਿਸ ਤੇ ਨੂੰ ਪੁੱਛਿਆ ਵੀ ਐਕਟਿਵਾ ਇਹ ਕਿੰਨਾ ਵੀ ਐਕਟਿਵਾ ਮੇਰੀ ਹੈ ਜੀ ਪਰ ਸ਼ਕਤੀ ਨੇ ਪੁੱਛਿਆ ਫਿਰ ਉਹ ਕਹਿੰਦਾ ਵੀ ਇਹ ਐਕਟਿਵਾ ਜਿਹੜੀ ਆ ਚੋਰੀ ਦੀ ਆ ਇਸੇ ਦੌਰਾਨ ਹੀ ਉਹਨੇ ਇੱਕ ਆਈ ਕਾਰਡ ਵਿਖਾਇਆ ਜੀ ਕਿ ਮੈਂ ਪੰਜਾਬ ਪੁਲਿਸ ਦਾ ਮੁਲਾਜ਼ਮ ਆ ਸਪਾਈ ਰੈਂਕ ਤੇ ਆ ਤੇ ਮੈਂ ਅਪਰਟਨਟਨ ਨੂੰ ਵੀ ਕਰਦਾ ਪਰ ਜਦੋਂ ਉਹਨੂੰ ਫਿਰ ਡਿਟੇਲ ਚ ਪੁੱਛਿਆ ਤੇ ਉਹਨੇ ਕਿਹਾ ਜੀ ਨਹੀਂ ਇਹ ਮੇਰਾ ਆਈ ਕਾਰਡ ਜਿਹੜਾ ਜਾਲੀ ਆਈ ਕਾਰਡ ਆ ਐਕਟਿਵਾ ਬਾਰੇ ਵੀ ਦੱਸਿਆ ਵੀ ਜਿਹੜੀ ਐਕਟਿਵਾ ਜਿਹੜੀ ਆ ਚੋਰੀ ਦੀ ਐ ਤੇ ਮੈਂ 6 ਮਹੀਨੇ ਪਹਿਲਾਂ ਜਿਹੜੀ ਅਬਰਸਰ ਤੋਂ ਚੋਰੀ ਕੀਤੀ ਸੀ ਤੇ ਆਈ ਕਾਰਡ ਜਿਹੜਾ ਮੈਂ ਜਾਲੀ ਬਣਾਇਆ ਜੀ ਤੇ ਜਦੋਂ ਇਹਦੀ ਐਕਟਿਵਾ ਦੀ ਚੈਕਿੰਗ ਕੀਤੀ ਉਹਦੀ ਐਕਟਿਵਾ ਦੀ ਡਿੱਕੀ ਦੇ ਵਿੱਚੋਂ ਇੱਕ ਪੰਜਾਬ ਪੁਲਿਸ ਦੀ ਜਿਹੜੀ 벨ਟ ਹੁੰਦੀ ਹੈ ਕਾਂਸਟੇਬਲ ਪਾਉਂਦੇ ਨੇ ਉਹ ਵੀ ਨਿਗਲੀਤ ਕਾਲੇ ਬੂਟ ਨੇ ਆਲਰੇਡੀ ਪਾਏ ਹੋਏ ਸੀਗੇ ਇਹ ਸਾਰੀ ਟੀਜ ਨੂੰ ਅਸੀਂ ਬਾਅਦ ਚੋਂ ਮੱਧੇ ਨਜ਼ਰ ਰੱਖਦੇ ਹੋਏ ਮਕਦਮਾ ਨੰਬਰ 35 ਦਰਜ ਕੀਤਾ ਜੀ ਇਸ ਦਾ ਨਾਮ ਇਹਨੇ ਗੁਰਪ੍ਰੀਤ ਸਿੰਘ ਗੋਪੀ ਪੁੱਤਰ ਬਲਵੀਰ ਸਿੰਘ ਵਾਸੀ ਗੇਟ ਕੀ ਮਾਇਰੀ ਜਿਹੜਾ ਰਣਮਲਾ ਜੀ ਹੈ ਇਹਨੇ ਜਿਹੜਾ ਮਕਦਮਾ ਦਰਜ ਕਰਕੇ ਇਹਦੀ ਰੈਸਟ ਪਾਈ ਹੈ ਤੇ ਨੈਕਸਟ ਡੇ ਦਾ ਅਸੀਂ ਪੁਲਿਸ ਰਿਮਾਂਡ ਲੈ ਕੇ ਇਹਦੇ ਕੋ ਇਹਦੀ ਵਰਦੀ ਬਾਰੇ ਤੇ ਹੋਰ ਜਿਹੜੀਆਂ ਗਤੀਵਧੀਆਂ ਇਹਨੇ ਕੋਈ ਇਹੋ ਜਿਹਾ ਕੋਈ ਲਾਭ ਲਿਆ ਹੋਵੇ ਗਲਤ ਉਹਦੇ ਸਬੰਧੀ ਜਿਹੜੀ ਅਸੀਂ ਤਫਤੀਸ਼ ਕਰ ਰਹੇ ਹਾਂ ਜੀ